ਹਲਕਾ ਸਨੌਰ ਦੇ ਤਹਿਸੀਲ ਕੰਪਲੈਕਸ ਦੁੱਧਨ ਸਾਧਾਂ ਦੀ ਅੱਜ ਇਮਾਰਤ ਦਾ ਉਦਘਾਟਨ ਹੈ। ਅੱਜ ਜਿਹੜੀ ਤਹਿਸੀਲ ਬਣਾ ਰਹੇ ਹਾਂ, 8 ਕਰੋੜ 55 ਲੱਖ ਰੁਪਏ ਦੀ ਲਾਗਤ ਨਾਲ ਸ਼ਾਨਦਾਰ ਬਿਲਡਿੰਗ ਬਣੀ ਹੈ। ਟਾਈਮ ਮਿਲਿਆ ਤਾਂ ਦੇਖ ਕੇ ਜ਼ਰੂਰ ਜਾਇਓ। ਵੇਟਿੰਗ ਰੂਮ ਹੈ, ਵਧੀਆ ਬਾਥਰੂਮ ਹੈ, ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ, ਪਟਵਾਰੀ, ਫਰਦਾਂ, ਰਜਿਸਟਰੀਆਂ, ਇੰਤਕਾਲ ਸਾਰੇ ਇੱਕੋ ਬਿਲਡਿੰਗ ਥੱਲੇ ਹੋਣਗੇ। ਤੁਹਾਨੂੰ ਕਿਤੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ। ਤੁਹਾਡੇ ਸਾਹਮਣੇ ਕੰਮ ਹੋਊਗਾ। ਕੋਈ ਅਫਸਰ ਤੁਹਾਡੇ ਤੋਂ ਪੈਸੇ ਮੰਗਦਾ, ਸਾਨੂੰ ਦੱਸ ਦਿਓ, ਉਸ ਤੋਂ ਬਾਅਦ ਸਾਡਾ ਕੰਮ ਹੈ। ਮੋਹਾਲੀ ਤਾਂ ਅਸੀਂ ਕਰਤਾ ਆ, 20 ਤਰੀਕ ਤੱਕ ਸਾਰੇ ਪੰਜਾਬ ਦੀਆਂ ਤਹਿਸੀਲਾਂ 'ਚ ਆਨਲਾਈਨ ਰਜਿਸਟਰੀਆਂ। ਘਰੇ ਬਹਿ ਕੇ ਰਜਿਸਟਰੀ ਲਿਖੋ, ਆਪ ਲਿਖੋ, ਕਿਸੇ ਕੋਲ ਜਾਣ ਦੀ ਲੋੜ ਨਹੀਂ। ਜੇ ਨਹੀਂ ਲਿਖਣੀ, ਤਹਿਸੀਲ ਚ ਆਓਗੇ, ਸੇਵਾ ਕੇਂਦਰ 'ਚ 500 ਰੁਪਇਆ ਦੇ ਕੇ ਲਿਖਾ ਲਓ। ਇਹ ਤਹਿਸੀਲਾਂ ਦਾ ਕੰਮ ਅਸੀਂ ਕਰ ਰਹੇ ਹਾਂ ਕਿ ਤਹਿਸੀਲਾਂ 'ਚ ਸਭ ਤੋਂ ਵੱਧ ਲੁੱਟ ਹੁੰਦੀ ਸੀ।